ਰੇਤਲਾ ਸ਼ਹਿਰ ਦੁਬਈ ਇਨੀ ਦਿਨੀ ਨਰਕ ਵਰਗੀ ਗਰਮੀ ਦਾ ਸਾਹਮਣਾ ਕਰ ਰਿਹਾ ਹੈ। ਸੋਲਾਂ ਜੁਲਾਈ ਦੀ ਦੁਪਹਿਰ ਨੂੰ ਦੁਬਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਸੌ ਚੁਤਾਲੀ ਡਿਗਰੀ ਫਾਰਨਹਾਈਟ ਜਾਂ ਬਾਹਠ ਦਸ਼ਮਲਵ ਚੁਤਾਲੀ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਸੀ। ਸ਼ਾਮ ਪੰਜ ਵਜੇ ਇਹ ਤਰਵੰਜਾ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਤੱਕ ਡਿੱਗ ਗਿਆ ਸੀ। ਜਿਸ ਸਮੇਂ ਇਹ ਤਾਪਮਾਨ ਦਰਜ ਕੀਤਾ ਗਿਆ ਸੀ, ਉਸ ਸਮੇਂ ਹਵਾ ਵੀ ਗਰਮ ਸੀ। ਹਵਾ ਦਾ ਤਾਪਮਾਨ ਬਿਆਲੀ ਡਿਗਰੀ ਸੈਲਸੀਅਸ ਅਤੇ ਨਮੀ ਪਚਾਸੀ ਫੀਸਦੀ ਸੀ, ਜਿਸ ਕਾਰਨ ਤਾਪਮਾਨ ਬਾਹਠ ਦਸ਼ਮਲਵ ਬਾਈ ਡਿਗਰੀ ਸੈਲਸੀਅਸ ਹੋ ਗਿਆ। ਅਜਿਹਾ ਮੌਸਮ ਜਾਨਲੇਵਾ ਹੁੰਦਾ ਹੈ। ਇਸ ਮੌਸਮ ਵਿੱਚ ਰਹਿਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਦੁਬਈ 'ਚ ਆਮ ਤੌਰ ਤੇ ਗਰਮੀਆਂ 'ਚ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਰਹਿੰਦਾ ਹੈ, ਪਰ ਇੱਥੇ ਗਰਮੀ ਨੂੰ ਬਰਦਾਸ਼ਤ ਕਰਨਾ ਆਪਣੇ ਆਪ 'ਚ ਵੱਡੀ ਚੁਣੌਤੀ ਹੈ। ਇਸ ਸਾਲ ਗਰਮੀਆਂ ਦਾ ਮੌਸਮ ਪੂਰੀ ਦੁਨੀਆ ਵਿੱਚ ਬਹੁਤ ਗਰਮ ਸੀ। ਨਮੀ ਇੰਨੀ ਜ਼ਿਆਦਾ ਹੈ ਕਿ ਪੂਰੇ ਖਾੜੀ ਖੇਤਰ ਵਿੱਚ ਲੋਕਾਂ ਦਾ ਦਮ ਘੁੱਟ ਰਿਹਾ ਹੈ। ਅਸਲ ਵਿੱਚ ਸਾਪੇਖਿਕ ਨਮੀ ਜਦੋਂ ਉੱਚ ਤਾਪਮਾਨ ਨੂੰ ਮਿਲਦੀ ਹੈ ਤਾਂ ਗਰਮੀ ਵਧੇਰੇ ਮਹਿਸੂਸ ਹੁੰਦੀ ਹੈ। ਭਾਵ ਤਾਪਮਾਨ ਭਾਵੇਂ ਚਾਲੀ ਬਿਆਲੀ ਡਿਗਰੀ ਸੈਲਸੀਅਸ ਹੋ ਸਕਦਾ ਹੈ, ਪਰ ਅਜਿਹੇ ਮਾਹੌਲ ਵਿੱਚ ਇਹ ਪਚਵੰਜਾ ਸੱਠ ਡਿਗਰੀ ਸੈਲਸੀਅਸ ਮਹਿਸੂਸ ਹੁੰਦਾ ਹੈ। ਖਾੜੀ ਦੇਸ਼ਾਂ ਵਿੱਚ ਗਰਮੀ ਅਤੇ ਨਮੀ ਦਾ ਘਾਤਕ ਮਿਸ਼ਰਣ ਹੈ। ਅਜਿਹੀ ਸਥਿਤੀ ਵਿੱਚ ਮਨੁੱਖੀ ਸਰੀਰ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ। ਬਹੁਤ ਜ਼ਿਆਦਾ ਪਸੀਨਾ ਆਉਣ ਨਾਲ ਡੀਹਾਈਡਰੇਸ਼ਨ ਅਤੇ ਸਾਹ ਚੜ੍ਹਨ ਦੀ ਸਮੱਸਿਆ ਹੋ ਸਕਦੀ ਹੈ। ਤਾਪਮਾਨ ਅਤੇ ਸਾਪ ਸਾਪੇਖਿਕ ਨਮੀ ਦੀ ਇਕੱਠੀ ਗਣਨਾ ਕਰਕੇ ਅਸੀਂ ਵੈਟ ਬਲਬ ਟੈਂਪਰੇਚਰ ਜਾਂ ਕਿਸੇ ਖਾਸ ਸਥਾਨ ਦਾ ਹੀਟ ਇੰਡੈਕਸ ਦੀ ਗਣਨਾ ਕਰ ਸਕਦੇ ਹਾਂ। ਇਹ ਹੀਟਵੇਵ ਦੇ ਤਾਪਮਾਨ ਅਤੇ ਨਮੀ ਦੋਵਾਂ ਨੂੰ ਦਰਸਾਉਂਦਾ ਹੈ। ਵੈਟ ਬਲਬ ਟੈਂਪਰੇਚਰ ਵਿੱਚ ਪਾਣੀ ਵਿੱਚੋਂ ਨਿਕਲੀ ਭਾਫ ਦੇ ਕਾਰਨ ਹਵਾ ਠੰਡੀ ਹੁੰਦੀ ਹੈ, ਪਰ ਇੱਕ ਸਥਿਰ ਦਬਾਅ ਅਤੇ ਜਦੋਂ ਤਾਪਮਾਨ ਬਹੁਤ ਵੱਧ ਜਾਂਦਾ ਹੈ ਤਾਂ ਪਸੀਨਾ ਮਨੁੱਖੀ ਸਰੀਰ ਦੀ ਰੱਖਿਆ ਕਰਦਾ ਹੈ, ਪਰ ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਸਰੀਰ ਨੂੰ ਠੰਡਾ ਕਰਨ ਦੀ ਪ੍ਰਕਿਰਿਆ ਅਤੇ ਮੌਸਮ ਦੇ ਠੰਡਾ ਹੋਣ ਦੀ ਪ੍ਰਕਿਰਿਆ ਸੁਸਤ ਹੋ ਜਾਂਦੀ ਹੈ ਅਤੇ ਇਸ ਕਾਰਨ ਮਨੁੱਖੀ ਸਰੀਰ ਵਿਗੜਨਾ ਸ਼ੁਰੂ ਹੋ ਜਾਂਦਾ ਹੈ ਅਤੇ ਹੀਟ ਸਟ੍ਰੋਕ ਜਾਂ ਮੌਤ ਦਾ ਖਤਰਾ ਪੈਦਾ ਹੁੰਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਵੈਟ ਬਲਬ ਟੈਂਪਰੇਚਰ ਦੀ ਸੀਮਾ ਤੀਹ ਤੋਂ ਪੈਂਤੀ ਡਿਗਰੀ ਸੈਲਸੀਅਸ ਹੈ ਅਤੇ ਜੇਕਰ ਇਹ ਇਸ ਤੋਂ ਵੱਧ ਜਾਂਦੀ ਹੈ ਤਾਂ ਵਿਅਕਤੀ ਦੀ ਮੌਤ ਲਗਭਗ ਤੈਅ ਹੈ।